ਬਣਿਆ ਮੇਰੀ ਇੱਜ਼ਤ ਨਹੀਂ ਘਟਦੀ, ਤੇ ਮੈਨੂੰ ਨੱਚ ਨੱਚ ਪੀਰ ਮਨਾਵਣ ਦੇ। ਗੁਲਾਮ ਫਰੀਦਾ ਉਹਦੀਆਂ ਉਹ ਜਾਣੇ, ਤੇ ਸਾਨੂੰ ਆਪਣੀ ਤੋੜ ਨਿਭਾਉਣ ਦੇ, ਸਾਨੂੰ ਆਪਣੀ ਤੋੜ ਨਿਭਾਉਣ। ਸੋ ਚੱਲਣਾ ਤੁਹਾਡੇ ਨਾਲ ਕਰ ਰਹੇ ਜੀ। ਅੱਜ ਸਾਊਂਡ ਦੇ ਬਹੁਤ ਹਲਚਲ ਕੀਤੇ ਹੈ, ਤੇ ਥੋੜੀ ਜੇ ਤੁਸੀਂ ਕਿਰਪਾ ਕਰ ਦਿਓ ਤੇ ਹਲਚਲ ਠੀਕ ਹੋ ਸਕਦੀ ਹੈ, ਕਿਉਂਕਿ ਸੰਗਤ ਵੱਡੀ ਹੁੰਦੀ ਹੈ। ਇੱਕ ਜੈਕਾਰਿਆਂ ਦੀ ਆਵਾਜ਼ ਦੇ ਨਾਲ ਤੇ ਦੂਜੀ ਮਿੱਠੀ ਮਿੱਠੀ ਤਾੜੀ ਦੇ ਨਾਲ ਆਪਾਂ ਬਾਬਾ ਜੀ ਦੇ ਜਾਗਰਣ ਦੀਆਂ ਰੌਣਕਾਂ ਵਧਾਉਣੀਆਂ ਰਲ ਮਿਲ ਕੇ। ਕਿੰਨਾ ਸੋਹਣਾ ਦਰਬਾਰ ਸਜਿਆ ਹੋਇਆ, ਕਿੰਨੀ ਸੋਹਣੀ ਸੰਗਤ ਆ ਬਾਬਾ ਜੀ ਦੇ ਪਿਆਰੇ ਭਗਤ ਜਨੋ। ਦੂਰ ਨੇੜੇ ਤੋਂ ਮੇਰੇ ਰਿਸ਼ਤੇਦਾਰ, ਭੈਣ ਭਰਾ, ਛੋਟੀ ਛੋਟੀਆਂ ਬੱਚੀਆਂ, ਸਤਿਕਾਰਯੋਗ ਮਾਵਾਂ, ਬਜ਼ੁਰਗ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਆਖਿਆ ਜਾਂਦਾ ਹੈ ਸਾਡੇ ਇਨਵਾਣੀ ਦੀ ਪਾਰਟੀ ਵੱਲੋਂ। ਸੋ ਆਓ ਉਸ ਮਾਲਕ ਦੇ ਚਰਨ ਵਿੱਚ ਲਾਈਏ ਅਗਲੀ ਹਾਜ਼ਰੀ। ਸੋ ਰਲ ਮਿਲ ਕੇ ਸਾਰੇ ਹੀ ਭਗਤਾਂ ਨੇ ਆਪਾਂ ਬਾਬਾ ਜੀ ਦੇ ਗੁਣਗਾਨ ਕਰਕੇ ਔਰ ਮਾਲਕ ਨੂੰ ਖੁਸ਼ ਕਰਨਾ ਜੀ। ਮਾਲਕ ਕੈਸੇ ਹੋਏਗਾ? ਜਦੋਂ ਸਾਰਿਆਂ ਦਾ ਪ੍ਰੇਮ ਆਪਣਾ ਇੱਕ ਹੋ ਗਿਆ ਨਾ, ਤੇ ਮਾਲਕ ਉਦੋਂ ਦਿਆਲ ਹੁੰਦਾ ਹੈ। ਬੜਾ ਹੈ ਦਿਆਲੂ ਮੇਰਾ ਸ਼ਹਿਨਸ਼ਾਹ, ਪਾਉਂਦਾ ਹੱਥ ਜੋੜਿਆਂ ਦਾ ਮੁੱਲ ਜੀ, ਪਾਉਂਦਾ ਹੱਥ ਜੋੜਿਆਂ ਦਾ ਮੁੱਲ ਜੀ। ਬੋਲੀਏ ਸੱਚੇ ਦਰਬਾਰ ਕੀ, ਸ਼੍ਰੀ ਬਾਬਾ ਰਾਮਦੇਵ ਜੀ ਮਹਾਰਾਜ ਕੀ ਜੈ। ਘੋੜਾ ਮੰਗਵਾ ਦੇ ਮਾਏ, ਰੀਝਾਂ ਪੁਗਾ ਦੇ ਮਾਏ। ਬਾਬਾ ਰਾਮਦੇਵ ਜੀ ਮਹਾਰਾਜ ਨੇ ਬਾਲੀ ਉਮਰ ਦੇ ਵਿੱਚ, 5 ਸਾਲ ਦੀ ਉਮਰ ਦੇ ਵਿੱਚ ਮਾਤਾ ਮੈਣਾ ਤੋਂ ਘੋੜੇ ਦੀ ਮੰਗ ਕੀਤੀ ਸੀ। ਸੋ ਉਸ ਟਾਈਮ ਦਾ ਭਜਨ ਤੁਹਾਡੇ ਨਜ਼ਰ ਕਰ ਰਹੇ ਜੀ, ਧਿਆਨ ਦੇਣਾ। ਘੋੜਾ ਮੰਗਵਾ ਦੇ ਮਾਏ, ਰੀਝਾਂ ਪੁਗਾ ਦੇ ਮਾਏ, ਘੋੜਾ ਮੰਗਵਾ ਦੇ ਮਾਏ, ਰੀਝਾਂ ਪੁਗਾ ਦੇ ਮਾਏ, ਕੱਪੜੇ ਦੇ ਘੋੜੇ ਉੱਤੇ ਮੈਨੂੰ ਬਿਠਾ ਦੇ ਮਾਏ, ਕੱਪੜੇ ਦੇ ਘੋੜੇ ਉੱਤੇ ਮੈਨੂੰ ਬਿਠਾ ਦੇ ਮਾਏ। ਹਵਾ ਵਿੱਚ, ਹਵਾ ਵਿੱਚ ਹੁਣ ਮੈਂ ਉਡਾਉਣਾ ਮਾਤਾ ਮੇਰੀਏ, ਘੋੜੇ ਤੇਰੇ ਉੱਤੇ ਜਾਣਾ ਮਾਤਾ ਮੇਰੀਏ, ਘੋੜੇ ਤੇਰੇ ਉੱਤੇ ਜਾਣਾ ਮਾਤਾ ਮੇਰੀਏ, ਘੋੜੇ ਤੇਰੇ ਉੱਤੇ। ਜੈ ਬਾਬੇ ਦੀ, ਜੈ ਹੋ।